stock market ਤੁਹਾਡੇ ਪੈਸੇ ਨੂੰ ਅਗਲੇ ਦੋ ਜਾਂ ਤਿੰਨ ਮਹੀਨੇ ਦੇ ਵਿੱਚ ਡਬਲ ਕਰਨ ਦਾ ਕੋਈ ਮਾਧਿਅਮ ਨਹੀਂ ਹੈਗਾ। ਸਟਾਕ ਮਾਰਕੀਟ ਕਿਸੇ ਨੂੰ ਵੀ ਰਾਤੋਂ ਰਾਤ ਅਮੀਰ ਨਹੀਂ ਕਰ ਸਕਦੀ ਤੇ ਨਾ ਹੀ ਇਹ ਕਿਸੇ ਵੀ ਤਰ੍ਹਾਂ ਦਾ ਕੋਈ ਜੂਆ ਵਾ। ਜਿਵੇਂ ਲੋਕ ਗੋਲਡ 'ਚ ਇਨਵੈਸਟ ਕਰਦੇ ਆ, ਪ੍ਰਾਪਰਟੀ ਦੇ ਵਿੱਚ ਇਨਵੈਸਟ ਕਰਦੇ ਆ, ਉਸੇ ਤਰ੍ਹਾਂ ਦੀ ਹੀ ਇੱਕ ਇਨਵੈਸਟਮੈਂਟ ਆ ਸਟਾਕ ਮਾਰਕੀਟ, ਜਿਹਦੇ ਵਿੱਚ ਲੋਕ ਇਨਵੈਸਟ ਕਰਦੇ ਆ ਕੰਪਨੀਆਂ ਦੇ ਵਿੱਚ ਤੇ ਉਹਨਾਂ ਦੇ ਵਧੀਆ ਫਿਊਚਰ ਦੇ ਵਿੱਚ। Day trading, stop loss, future options, calls, puts, intraday, ਜਿਹੜੇ ਵੀ ਚਾਰਟ ਅੱਜ ਕੱਲ੍ਹ ਲੋਕਾਂ ਨੂੰ ਦਿਖਾਏ ਜਾਂਦੇ ਆ, ਇਸ ਰਸਤੇ ਦੇ ਉੱਪਰ ਜਾ ਕੇ ਨੱਬੇ ਪਰਸੈਂਟ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਆਰਥਿਕ ਤੌਰ ਦੇ ਉੱਪਰ ਲਾਸ ਹੋਊਗਾ ਤੇ ਬਾਕੀ ਦੇ ਦਸ ਪਰਸੈਂਟ ਉਹ ਹੋਣਗੇ ਜਾਂ ਤਾਂ ਇਕੱਲੇ ਹੀ ਆਤਮ ਹੱਤਿਆ ਕਰਨਗੇ ਤੇ ਜਾਂ ਫਿਰ ਪੂਰੀ ਦੀ ਪੂਰੀ ਫੈਮਿਲੀ ਦੇ ਨਾਲ ਆਤਮ ਹੱਤਿਆ ਕਰਨਗੇ। ਇਹ ਸਾਰਾ ਕੁਝ ਮੈਂ ਬੋਲ ਰਿਹਾ ਆਪਦੇ ਪਿਛਲੇ ਅਠਾਰਾਂ ਸਾਲ ਦੇ ਤਜਰਬੇ ਤੋਂ। ਲੌਂਗ ਰਨ ਦੇ ਵਿੱਚ ਕਿਸੇ ਵੀ ਹੋਰ ਇਨਵੈਸਟਮੈਂਟ ਦੇ ਨਾਲੋਂ ਸਟਾਕ ਮਾਰਕੀਟ ਕਿਤੇ ਹੀ ਜ਼ਿਆਦਾ ਰਿਟਰਨ ਦੇਣ ਵਾਲੀ ਪੂਰੀ ਦੁਨੀਆ ਦੀ ਇੱਕੋ ਇੱਕ ਆਪਸ਼ਨ ਆ। ਚਾਹੇ ਉਹ ਜ਼ਮੀਨਾਂ ਹੋਣ, ਲੈਂਡ ਪ੍ਰਾਪਰਟੀ ਹੋਵੇ ਤੇ ਚਾਹੇ ਸਟਾਕ ਮਾਰਕੀਟ ਹੋਵੇ, ਤੁਹਾਨੂੰ ਇਨਵੈਸਟਮੈਂਟ ਕਰਨ ਦੇ ਲਈ ਪੇਸ਼ੈਂਸ ਹੋਣਾ ਚਾਹੀਦਾ ਤੇ ਨਾਲ ਹੀ ਨਾਲ ਉਸ ਬਿਜ਼ਨਸ ਦੀ ਸਮਝ ਹੋਣੀ ਚਾਹੀਦੀ ਆ, ਨਾ ਕਿ ਇਹ ਸਭ ਕੁਝ ਸਿੱਖਿਆ ਜਾਂਦਾ ਵਾ ਅਲੱਗ-ਅਲੱਗ ਕੋਰਸ ਖਰੀਦ ਕੇ, ਉੱਥੇ ਫੀਸ ਦੇ ਕੇ। ਵੱਡੇ ਵਡੇਰਿਆਂ ਨੇ ਜ਼ਮੀਨਾਂ ਲਈਆਂ ਨੇ, ਲੈਂਡ ਪ੍ਰਾਪਰਟੀਆਂ ਲਈਆਂ ਨੇ, ਉਹ ਸਿਰਫ ਇਸ ਕਰਕੇ ਲਈਆਂ, ਉਹਨਾਂ ਨੂੰ ਉਸ ਚੀਜ਼ ਦੀ ਸਮਝ ਸੀ ਤੇ ਉਸ ਚੀਜ਼ ਦਾ ਜਿਹੜਾ ਫਿਊਚਰ ਸੀਗਾ ਦਸ ਸਾਲ ਦਾ, ਵੀਹ ਸਾਲ ਦਾ, ਉਹਨਾਂ ਨੂੰ ਉਹ ਚੰਗਾ ਲੱਗਦਾ ਸੀ। ਜੇ ਤੁਸੀਂ ਸਟਾਕ ਮਾਰਕੀਟ ਨੂੰ ਬਹੁਤ ਹੀ ਧਿਆਨ ਦੇ ਨਾਲ ਤੇ ਪੂਰੀ ਚੰਗੀ ਤਰ੍ਹਾਂ ਦੇ ਨਾਲ ਸਮਝਣਾ ਚਾਹੁੰਦੇ ਹੋ, ਤਾਂ ਇੱਥੇ ਸਕਰੀਨ ਦੇ ਉੱਪਰ ਮੇਰੇ ਬਹੁਤ ਸਾਰੇ ਐਪੀਸੋਡ ਦੇ ਨੰਬਰ ਤੁਹਾਨੂੰ ਦਿਖਣਗੇ। ਇਹ ਸਾਰੇ ਦੇ ਸਾਰੇ ਵੀਡੀਓ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਤੁਹਾਨੂੰ ਸਟਾਕ ਮਾਰਕੀਟ ਦੇ ਬਾਰੇ ਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਇਨਫੋਰਮੇਸ਼ਨ ਮਿਲ ਜੂਗੀ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਇੱਕ ਆਖਰੀ ਸਲਾਹ, ਸਟਾਕ ਮਾਰਕੀਟ ਨੂੰ ਕਦੇ ਵੀ ਤੁਸੀਂ ਆਪਣੀ ਮਹੀਨੇ ਦੀ ਇਨਕਮ ਪੂਰੀ ਕਰਨ ਦਾ ਮੇਨ ਸਾਧਨ ਨਹੀਂ ਮੰਨਣਾ ਤੇ ਨਾ ਹੀ ਮਹੀਨੇ ਦਾ ਖਰਚਾ ਪੂਰਾ ਸਟਾਕ ਮਾਰਕੀਟ ਤੋਂ ਬਣੇ ਹੋਏ ਪੈਸੇ ਤੋਂ ਕਰਨ ਦੀ ਕੋਸ਼ਿਸ਼ ਕਰਨੀ ਆ। ਸਟਾਕ ਮਾਰਕੀਟ ਇੱਕ ਇੰਨਾ ਕੁ ਵੱਡਾ ਬੀਸਟ ਆ ਜਿਹਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਛੱਡਣਾ ਵਾ ਅਗਲੇ ਦਸਾਂ ਸਾਲਾਂ ਲਈ, ਤਾਂ ਉਦੋਂ ਹੀ ਤੁਸੀਂ ਪੂਰੀ ਤਰ੍ਹਾਂ ਦੇ ਨਾਲ ਸਟਾਕ ਮਾਰਕੀਟ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਵਧੀਆ ਰਿਟਰਨ ਲੈ ਸਕਦੇ ਹੋ। ਤਾਂ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਅੱਜ ਦੀਆਂ ਤਿੰਨ ਕੰਪਨੀਆਂ ਵੱਲ। ਤਾਂ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਜੀ ਤਿੰਨ ਕੰਪਨੀਆਂ, ਕਿਉਂਕਿ ਪਿਛਲੇ ਕੁਝ ਦਿਨਾਂ 'ਚ ਮੈਂ ਕੁਐਸਚਨਾਂ ਦੇ ਆਨਸਰ ਕਰਦਾ ਰਿਹਾ, ਆਪਣੀਆਂ ਕੰਪਨੀਆਂ ਰਹਿ ਗਈਆਂ, ਤੇ ਹੁਣ ਤੋਂ ਆਪਾਂ ਮੇਨਲੀ ਕੰਮ ਕਰਾਂਗੇ ਕੰਪਨੀਆਂ ਦੱਸਣ ਦਾ, ਕਿਉਂਕਿ ਮੇਰੇ ਖਿਆਲ ਦੇ ਵਿੱਚ ਇਹਦੇ 'ਚ ਜ਼ਿਆਦਾ ਥੋੜ੍ਹਾ ਫਾਇਦਾ ਵਾ। ਤੇ ਦੇਖਦੇ ਹਾਂ। ਸਭ ਤੋਂ ਪਹਿਲੀ ਮੇਰੀ ਅੱਜ ਦੀ ਕੰਪਨੀ ਹੈਗੀ ਆ ਜੀ ਸਾਈਐਂਟ ਡੀ ਐਲ ਐਮ, ਤੇ ਸਾਈਐਂਟ ਕੰਪਨੀ ਦੇ ਵਿੱਚੋਂ ਹੀ ਨਿਕਲੀ ਹੋਈ ਇਹ ਕੰਪਨੀ ਆ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ, ਜਿਵੇਂ ਮੈਂ ਹਰੇਕ ਵਾਰੀ ਆਪਾਂ ਕੰਮ ਕਰਦੇ ਹਾਂ ਵਿਚੋਲਗਿਰੀ ਦਾ, ਤੇ ਇਸ ਵਾਰ ਵੀ ਆਪਾਂ ਵਿਚੋਲਗਿਰੀ ਕਰਨੀ ਆ। ਸਟਾਕ ਮਾਰਕੀਟ 'ਚ ਹਮੇਸ਼ਾ ਕਰਨੀ ਇਹ ਚਾਹੀਦੀ ਆ, ਚੰਗੀ ਕੰਪਨੀ ਲੱਭੋ, ਚੰਗੇ ਪ੍ਰਾਈਸ ਦੇ ਉੱਪਰ ਉਹ ਹੋਣੀ ਚਾਹੀਦੀ ਆ। ਤੇ ਇਹ ਕੰਪਨੀ ਇਸ ਟਾਈਮ ਮੈਨੂੰ ਲੱਗ ਰਿਹਾ, ਨਿੱਜੀ ਮੇਰਾ ਵਿਚਾਰ ਆ ਕਿ ਉਸ ਤਰ੍ਹਾਂ ਦਾ ਪੋਰਟ ਮਤਲਬ ਪ੍ਰੋਪਰ ਫਿੱਟ ਹੋ ਰਹੀ ਆ ਉਸ ਸਿਸਟਮ 'ਚ। ਚਲੋ ਸ਼ੇਅਰ ਪ੍ਰਾਈਸ ਦੀ ਗੱਲ ਕਰ ਲੈਂਦੇ ਪਹਿਲਾਂ, ਖੁੱਲ੍ਹਿਆ ਹੀ ਹੋਇਆ।
ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਸ਼ੇਅਰ ਪ੍ਰਾਈਸ ਸੀਗਾ ਇਹਦਾ ਤਕਰੀਬਨ ਅੱਠ ਸੌ ਪਚਵੰਜਾ ਰੁਪਏ, ਅੱਠ ਸੌ ਪਚਵੰਜਾ ਫਰਵਰੀ ਦੋ ਹਜ਼ਾਰ ਚੌਵੀ 'ਚ, ਮਤਲਬ ਤਕਰੀਬਨ ਡੇਢ ਸਾਲ ਹੋ ਗਿਆ, ਤੇ ਹੁਣ ਇਹ ਚੱਲ ਰਿਹਾ ਵਾ ਚਾਰ ਸੌ ਸਤਵੰਜਾ ਰੁਪਏ ਤੇ। ਮੋਟਾ ਜਿਹਾ ਆਪਾਂ ਹਿਸਾਬ ਜੇ ਸਿੰਪਲ ਜਿਹਾ ਹੀ ਲਾ ਲਈਏ ਤਾਂ ਤਕਰੀਬਨ ਅੱਧ ਦੇ ਵਿੱਚ ਆ ਗਿਆ, ਪੰਜਾਹ ਪਰਸੈਂਟ ਦਾ ਡਿਸਕਾਊਂਟ ਇਸ ਟਾਈਮ ਇਸ ਕੰਪਨੀ ਦੇ ਉੱਪਰ ਲੱਗਿਆ ਹੋਇਆ। ਬਟ ਹੁਣ ਇਕੱਲੀ ਗੱਲ ਇਹੀ ਨਹੀਂ ਕਿ ਕੋਈ ਵੀ ਚੀਜ਼ ਜਿਹੜੀ ਥੱਲੇ ਜਾ ਰਹੀ ਆ ਤਾਂ ਉਹ ਬਹੁਤ ਹੀ ਵਧੀਆ ਵਾ, ਐ ਨਹੀਂ ਹੁੰਦਾ, ਟਰੈਪ ਵੀ ਹੋ ਸਕਦਾ ਕਈ ਵਾਰੀ ਉਹ, ਤਾਂ ਦੇਖਣਾ ਪਊਗਾ। ਇੱਕ ਚੀਜ਼ ਵਧੀਆ ਹੋਊਗੀ, ਡਿਸਕਾਊਂਟ ਚੰਗਾ ਵਾ, ਬਟ ਹੁਣ ਦੂਸਰੀ ਚੀਜ਼ ਆਪਾਂ ਨੂੰ ਦੇਖਣੀ ਕਿ ਕੀ ਕੰਪਨੀ ਚੰਗੀ ਹੈ ਜਾਂ ਨਹੀਂ ਹੈ। ਤਾਂ ਕੀ ਕੰਮ ਕਰਦੇ ਆ ਇਹ? ਇਲੈਕਟ੍ਰੋਨਿਕ ਸਿਸਟਮ ਡਿਜ਼ਾਈਨ ਦੇ ਵਿੱਚ ਨੇ, ਮੈਨੂਫੈਕਚਰਿੰਗ ਕਰਦੇ ਆ ਤੇ ਟੈਸਟਿੰਗ ਕਰਦੇ ਆ, ਇਲੈਕਟ੍ਰੋਨਿਕ ਕੰਪੋਨੈਂਟਸ ਬਣਾਉਂਦੇ ਆ। ਜਿਹੜੇ ਓਰੀਜਨਲ ਇਲੈਕਟ੍ਰੋਨਿਕ ਮੈਨੂਫੈਕਚਰਰ ਕੰਪਨੀਆਂ ਨੇ, ਜਿਨ੍ਹਾਂ ਨੂੰ O E M ਕਹਿੰਦੇ ਆ, ਉਹਨਾਂ ਨੂੰ ਇਹ ਇਸ ਤੋਂ ਬਾਅਦ ਇਹ ਚੀਜ਼ਾਂ ਵੇਚਦੇ ਆ। ਇਸ ਤੋਂ ਬਾਅਦ ਡਿਫੈਂਸ ਦੇ ਵਿੱਚ ਨੇ ਤੇ ਐਰੋਸਪੇਸ ਦੇ ਵਿੱਚ ਨੇ ਇਹ ਕੰਪਨੀ ਸਾਈਐਂਟ D L M। Customer ਇਹਨਾਂ ਦੇ ਨਾਰਥ ਅਮਰੀਕਾ 'ਚ ਨੇ, ਯੂਰਪ 'ਚ ਨੇ, ਚਾਈਨਾ 'ਚ ਨੇ, ਜਾਪਾਨ 'ਚ ਨੇ। ਠੀਕ ਹੈ ਜੀ। ਪਿਛਲੇ ਦੋ ਸਾਲਾਂ ਦੇ ਵਿੱਚ ਇਹਨਾਂ ਦੀ ਸੇਲ ਤੇ ਇਹਨਾਂ ਦਾ ਪ੍ਰੋਫਿਟ ਜਿਹੜਾ ਵਾ, ਉਹ ਦੋਨੇ ਚੀਜ਼ਾਂ ਡਬਲ ਹੋਈਆਂ ਨੇ। D I Is ਨੇ ਪਿਛਲੇ ਦੋ ਸਾਲਾਂ ਦੇ ਵਿੱਚ ਜਿਹੜੀ ਆਪਣੀ ਹੋਲਡਿੰਗ ਆ, ਮਤਲਬ ਕਿ ਜਿਹੜੇ ਡੋਮੈਸਟਿਕ ਇਨਵੈਸਟਰ ਨੇ, ਵੱਡੇ ਇਨਵੈਸਟਰ ਇੰਡੀਆ ਦੇ, ਉਹਨਾਂ ਨੇ ਆਪਣੀ ਜਿਹੜੀ ਹੋਲਡਿੰਗ ਆ ਇਸ ਕੰਪਨੀ ਦੇ ਵਿੱਚ ਬਾਰਾਂ ਪਰਸੈਂਟ ਸੀ ਪਹਿਲਾਂ, ਬਾਰਾਂ ਤੋਂ ਵਧਾ ਕੇ ਕਰਤੀ ਅਠਾਰਾਂ ਪਰਸੈਂਟ। ਮਤਲਬ ਹੁਣ ਇੰਡੀਆ ਦੇ ਵੱਡੇ ਇਨਵੈਸਟਰਸ ਦੇ ਕੋਲੇ ਅਠਾਰਾਂ ਪਰਸੈਂਟ ਹਿੱਸੇਦਾਰੀ ਆ, ਉਹਨਾਂ ਨੇ ਵਧਾਈ ਆ। ਇਹ ਇੱਕ ਸਿੰਪਲ ਸਾਈਨ ਹੁੰਦਾ, ਬੜਾ ਸੌਖਾ ਜਿਹਾ ਸਿੰਪਲ ਕਿਸੇ ਨੇ ਤਰੀਕਾ ਹੀ ਦੇਖਣਾ। ਵੱਡੇ ਇਨਵੈਸਟਰ ਜਿੱਥੇ ਖਰੀਦ ਰਹੇ ਆ ਤਾਂ ਕੋਈ ਕਾਰਨ ਹੋਊਗਾ, ਉਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਇਨਫੋਰਮੇਸ਼ਨ ਰਹਿੰਦੀ ਆ। ਤੇ ਹੁਣ ਅੱਗੇ ਕੀ ਹੈ ਇਹਨਾਂ ਦਾ? ਡਾਈਵਰਸੀਫਾਈ ਕਰਨ ਦੀ ਕੋਸ਼ਿਸ਼ ਆ ਹੁਣ ਇਹਨਾਂ ਦੀ ਆਪਣੇ ਸਾਰੇ ਦੇ ਸਾਰੇ ਪ੍ਰੋਡਕਟ ਪੋਰਟਫੋਲੀਓ ਨੂੰ, ਮਤਲਬ ਕਿ ਅਲੱਗ-ਅਲੱਗ ਚੀਜ਼ਾਂ ਕਰਨ ਦੀ ਇਹਨਾਂ ਦੀ ਤਿਆਰੀ ਆ। ਕੈਪੈਕਸ ਬਹੁਤ ਜ਼ਿਆਦਾ ਕਰ ਰਹੇ ਆ ਪਿਛਲੇ ਇੱਕ ਸਾਲ ਤੋਂ ਅਗਲੇ ਦੋ ਸਾਲ ਤੱਕ, ਲਗਾਤਾਰ ਤਿੰਨ ਸਾਲ, ਮਤਲਬ ਕੈਪੈਕਸ ਮਤਲਬ investment ਕੰਪਨੀ ਦੇ ਵਿੱਚ ਹੋਰ ਜ਼ਿਆਦਾ ਕਰ ਰਹੇ ਆ ਇਹ। ਤੇ ਹੁਣ ਉਹਦੇ ਨਾਲ ਕੀ ਹੋਣਾ ਵਾ, ਇਹਨਾਂ ਦਾ ਜਿਹੜਾ ਰੈਵਨਿਊ ਆ, ਇਹਨਾਂ ਨੂੰ ਲੱਗ ਰਿਹਾ ਕਿ ਅਗਲੇ ਦੋ ਸਾਲਾਂ ਦੇ ਵਿੱਚ ਡਬਲ ਹੋ ਜਾਊਗਾ। ਆਪਣੇ ਪੀਅਰਸ ਤੋਂ ਜਿਹੜੀਆਂ ਬਾਕੀ ਦੀਆਂ ਕੰਪਨੀਆਂ ਇਸ ਟਾਈਮ stock market 'ਚ ਲਿਸਟਡ ਨੇ, ਸਾਈਐਂਟ D L M ਵਰਗੀਆਂ, ਉਹਨਾਂ ਦੇ ਨਾਲੋਂ ਇੱਕ ਤਰ੍ਹਾਂ ਦੇ ਨਾਲ ਕਹਿ ਲਓ ਕਿ ਜੇ ਤੁਸੀਂ ਪ੍ਰਾਈਸ ਟੂ ਬੁੱਕ ਰੇਸ਼ੋ ਵੀ ਦੇਖੋਗੇ ਤਾਂ ਪੰਜਾਹ ਪਰਸੈਂਟ ਸਸਤੀ ਚੱਲ ਰਹੀ ਹੈ ਇਸ ਟਾਈਮ ਦੇ ਉੱਪਰ ਇਹ ਕੰਪਨੀ। ਪਰ ਗੱਲ ਉਹੀ ਹੈ ਕਿ ਹਮੇਸ਼ਾ ਇਕੱਲੀ ਸਸਤੀ ਚੀਜ਼ ਨਹੀਂ, ਸਸਤੀ ਦੇ ਨਾਲ ਨਾਲ ਜੇ ਉਹ ਵਧੀਆ ਵੀ ਹੈ, ਸਸਤਾ ਔਰ ਟਿਕਾਊ, ਸਸਤਾ ਔਰ ਟਿਕਾਊ ਆ ਤਾਂ ਚੀਜ਼ ਲੈਣੀ ਆ, ਜੇ ਇਕੱਲਾ ਸਸਤਾ ਵਾ ਤਾਂ ਬਿਲਕੁਲ ਨਹੀਂ ਲੈਣੀ। ਹੁਣ ਆਪਾਂ ਗੱਲ ਕਰਦੇ ਹਾਂ ਅੱਗੇ ਟਿਕਾਊ ਹੋਰ ਕਿੰਨੀ ਕੁ ਹੈਗੀ ਆ। ਆਰਡਰ ਜਿਹੜੇ ਹੈਗੇ ਆ ਪਿਛਲੇ ਇੱਕ ਸਾਲ ਦੇ ਵਿੱਚ ਇੱਕ ਸੌ ਇਕਤਾਲੀ ਪਰਸੈਂਟ ਵੱਧ ਗਏ। ਇੰਨੇ ਜ਼ਿਆਦਾ ਨਵੇਂ ਆਰਡਰ ਇਹਨਾਂ ਨੂੰ ਹੁਣ ਹੁਣੇ ਮਿਲਿਆ ਰੀਸੈਂਟਲੀ। ਪਿਛਲਾ ਜਿਹੜਾ ਸਾਲ ਡੇਢ ਸਾਲ ਗਿਆ ਵਾ, ਉਹਦੇ 'ਚ ਆਰਡਰ ਇਨਫਲੋ ਕਾਫੀ ਜ਼ਿਆਦਾ ਘਟਿਆ ਸੀ ਕੰਪਨੀ ਦਾ।
ਗਲੋਬਲ ਕਲਾਇੰਟਸ ਨੇ ਜਿਹੜੇ ਬਹੁਤ ਵੱਡੀਆਂ ਕੰਪਨੀ ਨੇ, ਥੇਲਸ ਆ, ਬੋਇੰਗ ਆ ਤੇ ਹਨੀਵੈਲ ਆ, ਮਤਲਬ ਇਸ ਤਰ੍ਹਾਂ ਦੀਆਂ, ਇਸ ਲੈਵਲ ਦੀਆਂ ਦੁਨੀਆ ਦੀਆਂ ਕਹਿੰਦੀਆਂ ਕਹਾਉਂਦੀਆਂ ਕੰਪਨੀਆਂ ਸਾਈਐਂਟ ਡੀਐਲਐਮ ਦੀਆਂ ਉਹ ਨੇ, ਕੀ ਕਹਿੰਦੇ ਆ, ਕਸਟਮਰ, ਕਲਾਇੰਟਸ। ਤੇ ਅਗਲੀ ਚੀਜ਼ ਹੈ, ਹਾਂ, ਯੂ ਐਸ ਦੀ ਇਹਨਾਂ ਨੇ ਹੁਣ ਇੱਕ ਬਹੁਤ ਵੱਡੀ ਕੰਪਨੀ ਖਰੀਦੀ ਆ, ਐਲਟੈਕ ਇਲੈਕਟ੍ਰੋਨਿਕਸ, ਉਨੱਤੀ ਮਿਲੀਅਨ ਡਾਲਰ ਦੇ ਵਿੱਚ। ਤਾਂ ਉਹਦੇ ਨਾਲ ਕੀ ਹੋਣਾ ਇਹਨਾਂ ਦਾ? ਹੁਣ ਐਲਟੈਕ ਇਲੈਕਟ੍ਰੋਨਿਕਸ ਦਾ ਕੰਮ ਕੀ ਸੀਗਾ ਅਮਰੀਕਾ ਦੇ ਵਿੱਚ? Medical, health care, industrial segment ਦੀ ਐਲਟੈਕ ਇਲੈਕਟ੍ਰੋਨਿਕਸ ਇੱਕ ਚੰਗੀ ਖਾਸੀ ਕੰਪਨੀ ਆ ਅਮਰੀਕਾ ਦੀ। ਉਹ ਖਰੀਦ ਲਈ ਤਾਂ ਅਮਰੀਕਾ ਦੇ ਵਿੱਚ ਜਿਹੜੀ ਹੁਣ ਪ੍ਰੈਜ਼ੈਂਸ ਆ ਅੱਗੇ, ਉਹ ਵੀ ਇਹਨਾਂ ਦੀ ਵਧਣ ਵਾਲੀ ਆ। ਹੁਣ ਇਹ ਰਿਜ਼ਲਟ ਆਏ ਆ, ਰਿਜ਼ਲਟ ਬਹੁਤ ਜ਼ਿਆਦਾ ਵਧੀਆ ਨਹੀਂ ਆਏ, ਕਿਉਂਕਿ ਪਿਛਲਾ ਸਾਲ ਡੇਢ ਸਾਲ ਇਹਨਾਂ ਦਾ ਕੋਈ ਬਹੁਤ ਜ਼ਿਆਦਾ ਚੰਗਾ ਨਹੀਂ ਰਿਹਾ। ਪ੍ਰੋਫਿਟ ਘਟਿਆ ਵਾ ਉਨੱਤੀ ਪੁਆਇੰਟ ਛੇ ਪਰਸੈਂਟ। ਤੇ ਇੱਕ ਹੋਰ ਚੀਜ਼ ਇਹਦੀ ਹੋਈ ਆ, ਕਿਉਂਕਿ ਇਹਨਾਂ ਦਾ ਆਈ ਪੀ ਓ ਆਇਆ ਵਾ ਤੇ ਉਹਦੇ ਜਿਹੜਾ ਨਾਨ ਕੈਸ਼ ਅਮੋਰਟਾਈਜੇਸ਼ਨ ਹੋਈ ਆ ਇੰਟੈਂਜੀਬਲ ਐਸੈਟਸ ਦੀ, ਤੇ ਉਹਦੇ ਕਰਕੇ ਥੋੜ੍ਹੀ ਜਿਹੀ ਗੜਬੜ ਰਹੀ। ਇਹਨਾਂ ਦੇ ਜਿਹੜੇ ਉਹ ਫੰਡ ਵਗੈਰਾ ਬੋ ਕਿਤਾਬਾਂ ਨੇ, ਵਹੀ ਖਾਤੇ ਆ, ਉਹਨਾਂ ਦਾ ਅਸਰ ਕਲੀਅਰਲੀ ਦਿਖਿਆ ਵਾ ਇੱਥੇ। ਅਬਿੱਟਾ ਵਧਿਆ ਵਾ ਪੱਚੀ ਪਰਸੈਂਟ ਤੇ ਮਾਰਜਨਸ ਬਹੁਤ ਵਧੇ ਆ। ਮਾਰਜਨਸ ਚੰਗੀ ਚੀਜ਼ ਹੈ ਇੱਕ, ਸੱਤ ਪੁਆਇੰਟ ਅੱਠ ਪਰਸੈਂਟ ਤੋਂ ਨੌਂ ਪਰਸੈਂਟ ਹੋਏ ਆ ਇਹਨਾਂ ਦੇ ਮਾਰਜਨ। ਤੇ ਅਗਲੀ ਗੱਲ ਇਹ ਆ ਕਿ ਇੰਡੀਆ ਦਾ ਬਹੁਤ ਵੱਡਾ ਬ੍ਰੋਕਰੇਜ ਹਾਊਸ ਆ ਮੋਤੀਲਾਲ ਓਸਵਾਲ, ਸਭ ਤੋਂ ਜ਼ਿਆਦਾ ਰਿਸਪੈਕਟਡ ਵਾਲੇ ਬੰਦਿਆਂ ਦੇ ਵਿੱਚੋਂ ਉਹਨਾਂ ਨੂੰ ਮੈਂ ਮੰਨਦਾ ਵਾਂ। ਉਹ ਇਸ ਕੰਪਨੀ ਨੂੰ ਲੈ ਕੇ ਅੱਗੇ ਬਹੁਤ ਜ਼ਿਆਦਾ ਪੋਜ਼ਿਟਿਵ ਨੇ ਤੇ ਉਹ ਕਹਿ ਰਿਹਾ ਕਿ ਅੱਗੇ ਗੋਇੰਗ ਫਾਰਵਰਡ ਇਹ ਕੰਪਨੀ ਬਹੁਤ ਜ਼ਿਆਦਾ ਵਧੀਆ ਕਰ ਸਕਦੀ ਆ। ਮੈਂ ਜਿਵੇਂ ਤੁਹਾਨੂੰ ਹੁਣੇ ਬੋਲਿਆ ਸੀਗਾ ਕਿ ਆਪਣੇ ਪ੍ਰੋਡਕਟ ਪੋਰਟਫੋਲੀਓ ਨੂੰ, ਆਪਣੇ ਕੰਮਕਾਰ ਨੂੰ ਡਾਈਵਰਸੀਫਾਈ ਕਰ ਰਹੇ ਆ, ਮਤਲਬ ਅਲੱਗ-ਅਲੱਗ ਚੀਜ਼ਾਂ 'ਚ ਵੰਡ ਰਹੇ ਆ। ਹੁਣ ਇਹ ਕਿੱਥੇ ਜਾ ਰਿਹਾ? ਰੀਨਿਊਏਬਲ ਐਨਰਜੀ ਸਪੇਸ ਦੇ ਵਿੱਚ, ਤੇ ਉਹਦੇ 'ਚ ਇਹਨਾਂ ਨੂੰ ਨਵੇਂ ਕਸਟਮਰ ਵੀ ਮਿਲ ਰਹੇ ਆ। ਤੇ ਮੋਤੀਲਾਲ ਓਸਵਾਲ ਦੇ ਅਕੋਰਡਿੰਗ ਅੱਗੇ ਜਿਹੜੀ ਇਹਨਾਂ ਦੀ ਰੈਵਨਿਊ ਦਾ ਸੀ ਏ ਜੀ ਆਰ ਰਹਿਣਾ ਵਾ ਅਠਾਰਾਂ ਪਰਸੈਂਟ ਰਹਿ ਸਕਦਾ, ਐਬਿਟਾ ਚੌਂਤੀ ਪਰਸੈਂਟ ਦੇ ਉੱਪਰ, ਤੇ ਪ੍ਰੋਫਿਟ ਆਫਟਰ ਟੈਕਸ ਰਹੂਗਾ ਸੰਤਾਲੀ ਪਰਸੈਂਟ ਸੀ ਏ ਜੀ ਆਰ ਦੇ ਉੱਪਰ ਅਗਲੇ ਤਿੰਨ ਤੋਂ ਚਾਰ ਸਾਲ ਤੱਕ ਦਾ। ਮਤਲਬ ਕਿ ਮੈਂ ਨਹੀਂ ਕਹਿ ਰਿਹਾ, ਮੋਤੀਲਾਲ ਓਸਵਾਲ ਵਾਲਿਆਂ ਦੇ ਅਕੋਰਡਿੰਗ ਅਗਲੇ ਤਿੰਨ ਚਾਰ ਸਾਲ ਇਸ ਕੰਪਨੀ ਦੇ ਲਈ ਵਧੀਆ ਰਹਿ ਸਕਦੇ ਆ। ਇੱਕ ਹੋਰ ਵੀ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਕਿ ਇਹਨਾਂ ਕੰਪਨੀਆਂ ਨੂੰ ਖਰੀਦਣਾ ਵਾ, ਮੈਂ ਸਿਰਫ ਤੁਹਾਨੂੰ ਨਵੀਆਂ-ਨਵੀਆਂ ਇਸ ਤਰ੍ਹਾਂ ਦੀਆਂ ਕੰਪਨੀਆਂ ਦੱਸਦਾ ਰਹਿੰਦਾ ਵਾਂ ਤਾਂ ਕਿ ਤੁਸੀਂ ਮੇਰੇ ਤੋਂ ਸੁਣ ਲਓ, ਕੁਝ ਗੱਲਾਂ ਮੇਰੇ ਤੋਂ ਸੁਣ ਲਓ, ਬਾਕੀ ਆਪਣਾ ਇਹਨਾਂ ਕੰਪਨੀਆਂ ਦੇ ਉੱਪਰ ਕੰਮ ਕਰੋ, ਰਿਸਰਚ ਕਰੋ। ਤੀਹ ਸਾਲ ਤੋਂ ਜ਼ਿਆਦਾ ਦਾ ਐਕਸਪੀਰੀਅੰਸ ਆ ਇਸ ਕੰਪਨੀ ਨੂੰ ਤੇ ਸੱਤ ਹਜ਼ਾਰ ਤੋਂ ਜ਼ਿਆਦਾ ਡਿਜ਼ਾਈਨ ਟੋਟਲ ਅੱਜ ਤੱਕ ਇਹ ਕੰਪਨੀ ਬਣਾ ਚੁੱਕੀ ਆ। ਇਹ ਹੈਗੀ ਸੀ ਗੱਲ ਸਾਈਐਂਟ ਡੀਐਲਐਮ ਦੀ। ਹੁਣ ਆਪਾਂ ਚੱਲਦੇ ਹਾਂ ਇੱਕ ਵੱਡੇ ਹਾਥੀ ਵੱਲ, ਡਿਵਿਸ ਲੈਬ। ਫਾਰਮਾਸਿਊਟੀਕਲ ਕੰਪਨੀ ਹੈ ਇੱਕ ਡਿਵਿਸ ਲੈਬ, that free company ਆ। ਇਸ ਕੰਪਨੀ ਦੇ ਨਾਲ ਕਾਫੀ ਪੋਜ਼ਿਟਿਵ ਨਿਊਜ਼ ਆ ਰਹੀਆਂ ਨੇ। ਪਹਿਲਾਂ ਵੀ ਬਹੁਤ ਹੀ ਵਧੀਆ ਕਰ ਰਹੀ ਆ ਲਗਾਤਾਰ ਪਿਛਲੇ ਬਹੁਤ ਸਾਲਾਂ ਤੋਂ। ਇਹ ਉਹ ਕੰਪਨੀ ਆ ਜਿਹੜੀ ਬੜੀ ਇੱਕ ਮਤਲਬ ਸਟੇਬਲ ਕੰਪਨੀਆਂ ਹੁੰਦੀਆਂ। ਇਹ ਉਹ ਕੰਪਨੀ ਆ ਜਿਹਨੂੰ ਕੋਈ ਵੀ ਇਨਸਾਨ ਆਪਣੇ ਲੌਂਗ ਟਰਮ ਪੋਰਟਫੋਲੀਓ ਦੇ ਵਿੱਚ ਰੱਖ ਸਕਦਾ, ਲੈ ਕੇ ਆਪਣੇ ਬੱਚਿਆਂ ਨੂੰ ਇਹਨੂੰ ਪਾਸ ਔਨ ਕਰ ਸਕਦਾ। ਇਹ ਉਹ ਵਾਲੀਆਂ ਕੰਪਨੀਆਂ ਨੇ ਜਿਵੇਂ ਆਪਾਂ ਪਲੋਟ ਕਰਦੇ ਹਾਂ ਜਾਂ ਆਪਾਂ ਆਪਣੀ ਵਾਹੀਯੋਗ ਜ਼ਮੀਨ ਕਰਦੇ ਹਾਂ। ਡਿਵੀਡੈਂਡ ਚੰਗੇ ਆ, ਤਰਤਾਲੀ ਪੁਆਇੰਟ ਦੋ ਪਰਸੈਂਟ ਦੀ ਰਿਟਰਨ ਆ ਡਿਵੀਡੈਂਡ ਦੀ। ਬਹੁਤ ਵੱਡੀ ਕੰਪਨੀਆਂ ਡਿਵੀਡੈਂਡ ਤਾਂ ਇਹ ਦਿੰਦੀਆਂ ਹੀ ਦਿੰਦੀਆਂ ਨੇ। ਤੇ ਹੁਣ ਕੀ ਹੋਇਆ ਪਿੱਛੇ ਜੇ, ਕਿਉਂਕਿ ਬਹੁਤ ਵੱਡੀਆਂ ਕੰਪਨੀਆਂ ਲਗਾਤਾਰ ਤੁਸੀਂ ਹਮੇਸ਼ਾ ਹੀ ਵਧੀਆ ਪਰਫੋਰਮ ਨਹੀਂ ਕਰਦੇ, ਹਮੇਸ਼ਾ ਤਾਂ ਚੰਗੇ ਤਕੜੇ ਪਲੇਅਰ ਵੀ ਪਰਫੋਰਮ ਨਹੀਂ ਕਰ ਸਕਦੇ, ਉਹ ਵੀ ਕਿਤੇ ਨਾ ਕਿਤੇ ਬੁਰੀ ਫਾਰਮ ਚੋਂ ਲੰਘਦੇ ਆ। ਤੇ ਇਹ ਅੱਗੇ ਇਹਨਾਂ ਦਾ ਵੀ ਗੋਇੰਗ ਫਾਰਵਰਡ ਹੁਣ ਬੜਾ ਚੰਗਾ ਦਿਖ ਰਿਹਾ। ਦੋ ਹਜ਼ਾਰ ਤੀਹ ਤੱਕ ਜਿਹੜੀ ਸੇਲ ਦੀ ਐਸਟੀਮੇਟ ਆ ਪਰਟੀਕੂਲਰ ਸਿਰਫ ਕੁਝ ਡਰੱਗਸ ਦੇ ਵਿੱਚੋਂ ਜਿਹੜੀਆਂ ਨਵੀਆਂ ਆ ਰਹੀਆਂ, ਹੋ ਜਾਣੀਆਂ ਪੰਦਰਾਂ ਬਿਲੀਅਨ ਡਾਲਰ ਦੀ। ਇੱਕ ਇਹਨਾਂ ਨੇ ਹੁਣੇ ਇੱਕ ਨਵੀਂ ਪ੍ਰੋਡਕਟ ਲਾਂਚ ਕੀਤੀ ਆ, ਐਂਟਰੈਸਟੋ। ਐਂਟਰੈਸਟੋ ਆਪਣੇ ਸੈਗਮੈਂਟ ਦੀ ਦੁਨੀਆ ਦੀ ਸਭ ਤੋਂ ਵੱਡੀ ਡਰੱਗ ਆ, ਡਰੱਗ ਮਤਲਬ ਦਵਾਈ ਆ। ਉਹ ਹੁਣ ਇਹਨੂੰ ਅਕਵਾਇਰ ਕਰਨ ਤੋਂ ਬਾਅਦ ਉਹ ਹੁਣ ਇਹਨਾਂ ਦੇ ਆਪਣੇ ਪੋਰਟਫੋਲੀਓ ਦੇ ਵਿੱਚ ਆ ਜਾਣੀ ਆ। ਕੁਝ ਹੋਰ ਇਹਨਾਂ ਦੀਆਂ ਨਵੀਆਂ ਪ੍ਰੋਡਕਟਸ ਨੇ, ਨਵੀਆਂ ਦਵਾਈਆਂ ਇਹ ਲਾਂਚ ਕਰਨ ਜਾ ਰਹੇ ਆ, ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈਗੀ ਆ। ਅਗਲੀ ਚੀਜ਼ ਇਹਨਾਂ ਦੀ ਕੀ ਆ ਪੋਜ਼ਿਟਿਵ? ਡਿਵਿਸ ਲੈਬ ਦਾ ਅਮਰੀਕਾ ਦੇ ਵਿੱਚ ਕੋਈ ਬਹੁਤ ਜ਼ਿਆਦਾ ਕੰਮ ਕਾਰ ਨਹੀਂ ਹੈਗਾ। ਇੰਡੀਆ ਦੀਆਂ ਬਹੁਤ ਸਾਰੀਆਂ ਫਾਰਮਾਸਿਊਟੀਕਲ ਕੰਪਨੀਆਂ ਨੇ ਜਿਨ੍ਹਾਂ ਦਾ ਅਮਰੀਕਾ ਦੇ ਵਿੱਚ ਕੰਮਕਾਰ ਕਾਫੀ ਜ਼ਿਆਦਾ ਆ। ਤੇ ਆ ਹੁਣੇ ਗੜਬੜ ਹੋਈ ਆ ਟਰੰਪ ਸਾਹਿਬ ਦੇ ਨਾਲ, ਥੋੜ੍ਹੀ ਜਿਹੀ ਅਣਬਣ ਹੋਈ ਆ ਮੋਦੀ ਹੁਣਾਂ ਦੀ, ਉਹਦੇ ਕਰਕੇ ਹੁਣ ਆਪਣੀਆਂ ਕੁਝ ਕੰਪਨੀਆਂ ਨੂੰ ਮਾਰ ਪਈ ਆ, ਸਪੈਸ਼ਲੀ ਉਹਨਾਂ ਨੂੰ ਜਿਨ੍ਹਾਂ ਦਾ ਅਮਰੀਕਾ 'ਚ ਕੰਮਕਾਰ ਜ਼ਿਆਦਾ ਸੀ। ਡਿਵਿਸ ਲੈਬ ਦਾ ਓਨਾ ਕੰਮਕਾਰ ਅਮਰੀਕਾ 'ਚ ਹੈ ਨਹੀਂ, ਤਕਰੀਬਨ ਤਕਰੀਬਨ ਨਾ ਦੇ ਬਰਾਬਰ ਕਹਿ ਸਕਦੇ ਹੋ। ਤਾਂ ਇਹਦਾ ਇਹਨਾਂ ਨੂੰ ਫਾਇਦਾ ਮਿਲ ਮਿਲੂਗਾ ਅੱਗੇ। ਤੇ ਨੈਟ ਪ੍ਰੋਫਿਟ ਵਧਿਆ ਵਾ ਇਹਨਾਂ ਦਾ, ਚਾਰ ਸੌ ਤੀਹ ਕਰੋੜ ਤੋਂ ਪੰਜ ਸੌ ਪੰਤਾਲੀ ਕਰੋੜ ਹੋ ਗਿਆ, ਛੱਬੀ ਪੁਆਇੰਟ ਸੱਤ ਪਰਸੈਂਟ ਇਹਨਾਂ ਦਾ ਨੈਟ ਪ੍ਰੋਫਿਟ ਵਧ ਗਿਆ। ਰੈਵਨਿਊ ਤੇਰਾਂ ਪੁਆਇੰਟ ਅੱਠ ਪਰਸੈਂਟ ਵਧ ਗਿਆ। ਟੋਟਲ ਇਨਕਮ ਇੱਕੀ ਸੌ ਸਤਾਨਵੇਂ ਕਰੋੜ ਤੋਂ ਹੋ ਹੋ ਗਈ ਪੱਚੀ ਸੌ ਉਨੱਤੀ ਕਰੋੜ ਦੀ। ਐਬਿਟਾ ਸਤਾਰਾਂ ਪੁਆਇੰਟ ਦੋ ਪਰਸੈਂਟ ਵਧ ਗਿਆ। ਮਤਲਬ ਕਿ ਰਿਜ਼ਲਟ ਹਰ ਇੱਕ ਚੀਜ਼ ਦੇ ਵਿੱਚ ਹੀ ਪਹਿਲਾਂ ਦੇ ਨਾਲੋਂ ਵਾਧਾ ਹੋਇਆ। ਅਗਲੀ ਚੀਜ਼ ਮੈਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦੀ ਇਹਨਾਂ ਦੀ, ਲਗਾਤਾਰ ਪਿਛਲੇ ਸੱਤ ਕੁਆਟਰਸ ਤੋਂ ਇਹਨਾਂ ਦੀ ਜਿਹੜੀ ਗਰੋਥ ਆ ਹਰੇਕ ਫੀਲਡ ਦੇ ਵਿੱਚ, ਸੇਲ, ਪ੍ਰੋਫਿਟ, ਐਬਿਟਾ ਵਗੈਰਾ ਸਾਰਿਆਂ ਦੇ ਵਿੱਚ ਲਗਾਤਾਰ ਸੱਤ ਕੁਆਟਰਸ ਤੋਂ ਉਹ ਲਗਾਤਾਰ ਵਧ ਰਹੀ ਆ। ਤਾਂ ਕੰਸਿਸਟੈਂਟ ਪਲੇਅਰ ਆ ਇਹ ਉਸ ਹਿਸਾਬ ਦੇ ਨਾਲ। ਤੇ ਆਪਣੀ ਟੈਕਨੋਲੋਜੀ ਨੂੰ ਐਡਵਾਂਸ ਕਰ ਰਹੇ ਆ, ਨਵੀਆਂ ਨਵੀਆਂ ਸੌਰੀ, ਕਪੈਸਿਟੀ ਵਧਾ ਰਹੇ ਆਪਣੀ। ਐਚ ਐਸ ਬੀ ਸੀ ਵਾਲਿਆਂ ਨੇ ਇਹਨਾਂ ਦਾ ਜਿਹੜਾ ਅਗਲੇ ਤਿੰਨ ਚਾਰ ਤਿੰਨ ਜਾਂ ਚਾਰ ਸਾਲ ਦਾ ਐਸਟੀਮੇਟ ਲਾਇਆ ਵਾ, ਉਹ ਲਾਇਆ ਵਾ ਇਹਨਾਂ ਦੀ ਗਰੋਥ ਹੋਊਗੀ ਈ ਪੀ ਐਸ ਦੀ, ਅਰਨਿੰਗ ਪਰ ਸ਼ੇਅਰ ਦੀ ਤੇਈ ਪਰਸੈਂਟ ਦੀ C A G R ਦੇ ਉੱਪਰ। ਮਤਲਬ ਕਿ ਅਰਨਿੰਗ ਇੱਕ ਸ਼ੇਅਰ ਤੋਂ ਇਹਨਾਂ ਨੂੰ ਕਿੰਨੀ ਹੁੰਦੀ ਆ, ਉਹ ਤੇਈ ਪਰਸੈਂਟ ਵਧੂਗੀ ਹਰ ਸਾਲ ਦੀ ਅਗਲੇ ਕੁਝ ਸਾਲਾਂ ਤੱਕ। ਮੋਰਗਨ ਸਟੈਨਲੇ, ਇਹ ਦੁਨੀਆ ਦਾ ਹੀ ਬਹੁਤ ਵੱਡਾ ਪਲੇਅਰ ਆ ਮੋਰਗਨ ਸਟੈਨਲੇ ਵਾਲੇ, ਤੇ ਇਹ ਓਵਰਵੇਟ ਜਾ ਰਹੇ ਆ ਡਿਵਿਸ ਲੈਬ ਦੇ ਉੱਪਰ। ਓਵਰਵੇਟ ਦਾ ਮਤਲਬ ਆ, ਇਹ ਕਹਿ ਰਹੇ ਆ ਕਿ ਸਾਨੂੰ ਡਿਵਿਸ ਲੈਬ ਦੇ ਉੱਪਰ, ਇਹਦੇ ਫਿਊਚਰ ਦੇ ਉੱਪਰ ਬਹੁਤ ਜ਼ਿਆਦਾ ਭਰੋਸਾ ਵਾ, ਇਹ ਕਹਿ ਰਹੇ ਆ ਮੋਰਗਨ ਸਟੈਨਲੇ ਵਾਲੇ। ਤੇ ਜੀ ਇੱਕ ਕਿਸੇ ਗਲੋਬਲ, ਉਹਦਾ ਜ਼ਿਕਰ ਨਹੀਂ ਕੀਤਾ ਇਹਨਾਂ ਨੇ ਮੀਡੀਆ ਦੇ ਵਿੱਚ, ਉਸ ਕੰਪਨੀ ਦਾ ਨਾਮ ਨਹੀਂ ਲਿਆ ਜਿਨ੍ਹਾਂ ਦੇ ਨਾਲ ਇਹਨਾਂ ਦਾ ਕੋਈ ਕੰਟਰੈਕਟ ਹੋ ਰਿਹਾ। ਲੌਂਗ ਟਰਮ ਕੋਈ ਬਹੁਤ ਵੱਡਾ ਕੰਟਰੈਕਟ ਹੋ ਰਿਹਾ ਵਾ ਡਿਵਿਸ ਲੈਬ ਦਾ ਕਿਸੇ ਬਹੁਤ ਹੀ ਵੱਡੇ ਗਲੋਬਲ ਪਲੇਅਰ ਦੇ ਨਾਲ, ਦੁਨੀਆ ਦੀ ਕਿਸੇ ਬਹੁਤ ਵੱਡੀ ਕੰਪਨੀ ਦੇ ਨਾਲ। ਅਗਲੇ ਦੋ ਸਾਲਾਂ ਦੇ ਵਿੱਚ ਸੱਤ ਸੌ ਕਰੋੜ ਰੁਪਏ ਇਨਵੈਸਟ ਕਰਨ ਜਾ ਰਹੀ ਹੈ ਕੰਪਨੀ ਆਪਣੇ ਕੰਮਕਾਰ ਦੇ ਵਿੱਚ। ਉਸ ਤੋਂ ਬਾਅਦ ਚਾਈਨਾ ਪਲੱਸ ਵਨ ਜਿਹੜੀ ਪਾਲਿਸੀ ਆ, ਤੇ ਉਹਦਾ ਇਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਰਿਹਾ ਵਾ, ਤੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਵੱਡੀ ਮੈਨੂਫੈਕਚਰਿੰਗ ਕਪੈਸਿਟੀ ਕਿਸੇ ਵੀ ਫਾਰਮਾਸਿਊਟੀਕਲ ਕੰਪਨੀ ਦੀ ਜੇ ਹੈ ਤਾਂ ਉਹ ਹੈ ਹੈਗੀ ਆ ਡਿਵਿਸ ਲੈਬ ਦੀ। ਸਭ ਤੋਂ ਵੱਡੀ ਮੈਨੂਫੈਕਚਰਿੰਗ ਕਪੈਸਿਟੀ ਸੋਲਾਂ ਹਜ਼ਾਰ ਪੰਜ ਸੌ ਕਿਲੋ ਲੀਟਰ ਦੀ। ਇੰਨੀ ਜ਼ਿਆਦਾ ਕਪੈਸਿਟੀ ਕਿਸੇ ਵੀ ਹੋਰ ਕੰਪਨੀ ਦੀ ਨਹੀਂ ਹੈਗੀ। ਉਹਦੇ ਵਿੱਚੋਂ ਪੰਦਰਾਂ ਹਜ਼ਾਰ ਕਿਲੋ ਲੀਟਰ ਦੀ ਜਿਹੜੀ ਕਪੈਸਿਟੀ ਇਹਨਾਂ ਦੀ ਹੈਗੀ ਆ, ਉਹ U S F F D A ਜਿਹੜਾ ਹੁੰਦਾ ਵਾ, ਉਹਦੇ 'ਚ ਪ੍ਰੋਪਰ ਉਹਨਾਂ ਦੇ ਨੋਰਮਸ ਦੇ ਵਿੱਚ ਆ ਰਹੀ ਆ। ਮਤਲਬ ਜੋ ਵੀ ਅਪਰੂਵਲ ਚਾਹੀਦੇ ਹੁੰਦੇ ਆ, ਸਰਟੀਫਿਕੇਸ਼ਨ ਚਾਹੀਦੀ ਆ, ਉਹ ਸਾਰੀ ਇਹਨਾਂ ਦੇ ਕੋਲੇ ਹੈਗੀ ਆ। ਜੈਫਰੀਜ਼ ਵਾਲੇ ਵੀ ਕਹਿ ਰਹੇ ਆ ਕਿ ਹਾਂ, ਓਕੇ, ਇਹਨਾਂ ਦੀਆਂ ਹੁਣ ਕੁਝ ਹੋਰ ਨੇ, ਇਹ ਬੀ ਟੂ ਬੀ ਦੇ ਵਿੱਚ ਵੀ ਨੇ, ਬਿਜ਼ਨਸ ਟੂ ਬਿਜ਼ਨਸ ਸੈਗਮੈਂਟ ਦੇ ਵਿੱਚ ਵੀ ਜਾਂਦੇ ਆ, ਤਾਂ ਐਲੀ ਲਿਲੀ, ਨੋਵਾਰਟਿਸ, ਬੀ ਐਮ ਐਸ, ਐਬਾਈਲ, ਫਾਈਜ਼ਰ, ਇਹਨਾਂ ਸਾਰੀਆਂ ਕੰਪਨੀਆਂ ਦੇ ਨਾਲ ਕਾਫੀ ਤਕੜਾ ਇਹਨਾਂ ਦਾ ਟਾਈ ਅਪ ਹੈਗਾ। ਤਾਂ ਇਹ ਹੋ ਗਈ ਜੀ ਗੱਲਬਾਤ ਆਪਣੇ ਕੋਲੇ ਡਿਵਿਸ ਲੈਬ ਦੀ। ਮੈਂ ਤੁਹਾਨੂੰ ਹੁਣ ਇੱਕ ਹੋਰ ਕੰਪਨੀ ਦੱਸ ਦਿੰਦਾ ਅੱਜ, ਉਹ ਬਹੁਤ ਛੋਟੇ ਮਾਰਕੀਟ ਕੈਪ ਦੀ ਕੰਪਨੀ ਆ। ਉਹ ਕੰਪਨੀ ਹੈਗੀ ਆ ਸੀਮੈਂਟ ਸੈਕਟਰ ਦੇ ਨਾਲ ਜੁੜੀ ਹੋਈ। ਆਪਾਂ ਵੀ ਆਪਣੇ ਵੀਡੀਓ ਜਦੋਂ ਵੀ <coughs> ਸੀਮੈਂਟ ਸੈਕਟਰ ਦੀ ਗੱਲ ਕੀਤੀ ਆ, ਆਪਾਂ ਅਲਟਰਾਟੈਕ ਦੀ ਕੀਤੀ ਆ, ਸ਼੍ਰੀ ਸੀਮੈਂਟ ਦੀ ਕੀਤੀ ਆ, ਜਾਂ ਮਤਲਬ ਇਸ ਇਸ ਤਰ੍ਹਾਂ ਦੀਆਂ ਕੰਪਨੀਆਂ ਦੀ। ਤਾਂ ਮੈਂ ਹੁਣ ਜਿਵੇਂ ਕੁਝ ਦੋਸਤ ਕਹਿੰਦੇ ਕਿ ਥੋੜ੍ਹਾ ਜਿਹਾ ਸਟਾਕ ਪ੍ਰਾਈਸ ਘੱਟ ਹੋਣਾ ਚਾਹੀਦਾ, ਤਾਂ ਮੈਂ ਇੱਕ ਕੰਪਨੀ ਤੁਹਾਡੇ ਨਾਲ ਅੱਜ ਸਾਂਝੀ ਕਰਦਾ ਜਿਹਦਾ ਸਟਾਕ ਪ੍ਰਾਈਸ ਘੱਟ ਆ। ਕੰਪਨੀ ਦਾ ਨਾਮ ਆ ਸਟਾਰ ਸੀਮੈਂਟ।
ਹੁਣ ਸਟਾਰ ਸੀਮੈਂਟ ਮੈਂ ਕਿਉਂ ਸਿਲੈਕਟ ਕੀਤੀ? ਸਟਾਰ ਸੀਮੈਂਟ ਮੈਂ ਸਿਲੈਕਟ ਇਸ ਕਰਕੇ ਕੀਤੀ, ਜਿਵੇਂ ਆਪਾਂ ਛੋਟੇ ਹੁੰਦੇ ਉਹਦੇ 'ਚ ਭੂਗੋਲ ਦੇ ਵਿੱਚ ਪੜ੍ਹਦੇ ਹੁੰਦੇ ਸੀ ਕਿ ਉੱਤਰੀ ਭਾਰਤ, ਦੱਖਣੀ ਭਾਰਤ, ਪੱਛਮੀ ਤੇ ਪੂਰਬੀ ਭਾਰਤ। ਪੂਰਬੀ ਭਾਰਤ ਦੇ ਵਿੱਚ ਜਿਹੜੇ ਆਪਣੀਆਂ ਉਹ ਸਟੇਟਸ ਨੇ, ਉਸ ਏਰੀਏ, ਉਸ ਖਿੱਤੇ ਦੇ ਵਿੱਚ ਸਟਾਰ ਸੀਮੈਂਟ ਸੀਮੈਂਟ ਸੈਕਟਰ ਦਾ ਸਭ ਤੋਂ ਵੱਡਾ ਪਲੇਅਰ ਆ, ਸਭ ਤੋਂ ਵੱਡਾ, ਕਿਉਂਕਿ ਉਹ ਰੀਜਨ ਇੱਕ ਡਿਫਰੈਂਟ ਰੀਜਨ ਆ, ਉੱਥੋਂ ਦੀ ਜਿਓਗ੍ਰਾਫੀ ਡਿਫਰੈਂਟ ਆ, ਮਤਲਬ ਰਾਜਨੀਤੀ ਡਿਫਰੈਂਟ ਆ, ਬਹੁਤ ਸਾਰੀਆਂ ਚੀਜ਼ਾਂ ਉੱਥੇ ਡਿਫਰੈਂਟ ਨੇ। ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਵੀ ਅਲਟਰਾਟੈਕ ਹੋਈ ਜਾਂ ਹੋਰ, ਜ਼ਰੂਰੀ ਨਹੀਂ ਹੁੰਦਾ ਕਿ ਇਹ ਸਾਰੇ ਇੰਡੀਆ ਦੇ ਵਿੱਚ ਹੀ ਇਹਨਾਂ ਦੀ ਪ੍ਰੈਜ਼ੈਂਸ ਹੋਵੇ। ਹਰ ਕੋਈ ਉੱਥੇ ਉੱਥੇ ਕੰਮ ਕਰਦਾ ਜਿੱਥੇ ਉਹਨਾਂ ਨੂੰ ਕੰਫਰਟੇਬਲ ਲੱਗਦਾ। ਸਟਾਰ ਸੀਮੈਂਟ ਕਿਉਂਕਿ ਕੰਪਨੀ ਹੀ ਸ਼ਾਇਦ ਮੇਘਾਲਿਆ ਦੀ ਆ ਮੇਰੇ ਖਿਆਲ ਦੇ ਵਿੱਚ, ਹਾਂ, ਇਹ ਮੇਘਾਲਿਆ ਦੀ ਕੰਪਨੀ ਆ, ਤੇ ਇਹਨਾਂ ਦਾ ਮਾਰਕੀਟ ਸ਼ੇਅਰ ਨੌਰ ਸੌਰੀ ਈਸਟ ਇੰਡੀਆ ਦੇ ਵਿੱਚ ਹੈਗਾ ਸਤਾਈ ਪਰਸੈਂਟ ਦਾ। ਮਤਲਬ ਸਿੰਪਲ ਮੋਟਾ ਜਿਹਾ ਹਿਸਾਬ ਆ, ਕਿਸੇ ਵੀ ਟਾਈਮ, ਕਿਸੇ ਵੀ ਦਿਨ, ਕਿਸੇ ਵੀ ਘੰਟੇ 'ਚ ਸੌ ਬੋਰੀਆਂ ਸੀਮੈਂਟ ਦੀਆਂ ਵਿਕਦੀਆਂ ਤਾਂ ਉਹਦੇ ਵਿੱਚੋਂ ਸਤਾਈ ਵਿਕ ਰਹੀਆਂ ਨੇ ਸਟਾਰ ਸੀਮੈਂਟ ਦੀਆਂ। ਠੀਕ ਹੈ ਜੀ, ਇਹ ਹੋਈ ਗੱਲ। ਪਰ ਫਿਰ ਵੀ ਥੋੜ੍ਹਾ ਕੰਮ ਇਹਨਾਂ ਦਾ ਠੀਕ ਠਾਕ ਚੱਲ ਰਿਹਾ ਸੀਗਾ, ਕੋਈ ਬਹੁਤ ਜ਼ਿਆਦਾ ਨਹੀਂ, ਇੰਨਾ ਕੋਈ ਬਹੁਤ ਵਧੀਆ ਇਹਨਾਂ ਨੇ ਝੰਡੇ ਨਹੀਂ ਗੱਡੇ ਪਿਛਲੇ ਪੰਜਾਂ ਦਸਾਂ ਸਾਲਾਂ ਦੇ ਵਿੱਚ, ਜਿਹੜੇ ਕਿ ਬਾਕੀ ਦੀ ਸੀਮੈਂਟ ਸੈਕਟਰ ਦੀਆਂ ਕੰਪਨੀਆਂ ਨੇ ਪਰਫਾਰਮ ਕੀਤਾ। ਹੁਣ ਉਹਦਾ ਕਾਰਨ ਕੀ ਆ? ਉਹਦਾ ਕਾਰਨ ਇਹ ਆ, ਸਿੰਪਲ ਆ, ਸੀਮੈਂਟ ਵਰਤਿਆ ਕਦੋਂ ਜਾਣਾ? ਪ੍ਰੋਫਿਟ ਤਾਂ ਕੰਪਨੀ ਨੂੰ ਉਦੋਂ ਹੋਣਾ ਜਦੋਂ ਉਹਦੀ ਚੀਜ਼ ਵਿਕੂਗੀ। ਸਤਾਈ ਪਰਸੈਂਟ ਮਾਰਕੀਟ ਸ਼ੇਅਰ ਲੈ ਕੇ ਵੀ ਕੀ ਕਰੂੰ ਜੇ ਉਹਨਾਂ ਕੋਈ ਪ੍ਰੋਫਿਟ, ਉਹ ਚੀਜ਼ ਹੀ ਨਹੀਂ ਵਿਕ ਰਹੀ। ਜਿੰਨਾ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਦੀ ਡਿਵੈਲਪਮੈਂਟ ਹੋਈ ਆ, ਉਹ ਨੋਰ ਮਤਲਬ ਜਿਹੜਾ ਮੇਨ ਇਨਲੈਂਡ ਇੰਡੀਆ ਉਹਦੇ 'ਚ ਹੋਈ ਆ। ਹੁਣ ਇੰਡੀਆ ਦੀ ਜਿਹੜੀ ਇੰਡੀਅਨ ਗੌਰਮੈਂਟ ਦੀ ਅਗਲਾ ਜਿਹੜਾ ਪੁਸ਼ ਆ, ਉਹ ਆ ਰਿਹਾ ਵਾ ਇਸ ਸੈਕਟਰ ਤੋਂ, ਸੌਰੀ, ਇਸ ਰੀਜਨ ਦੇ ਵਿੱਚੋਂ। ਇੱਥੇ ਕਾਫੀ ਜ਼ਿਆਦਾ ਵੱਡੇ ਪ੍ਰੋਜੈਕਟਸ ਨੂੰ ਹੁਣ ਹਰੀ ਝੰਡੀ ਮਿਲੀ ਆ ਗੌਰਮੈਂਟ ਤੋਂ, ਬਹੁਤ ਵੱਡੇ ਵੱਡੇ ਪ੍ਰੋਜੈਕਟਸ ਇੱਥੇ ਬਣਨ ਜਾ ਰਹੇ ਆ। ਉਹਨਾਂ ਦਾ ਫਾਇਦਾ ਸਿੱਧਾ ਸਿੱਧਾ ਮਿਲਣਾ ਵਾ ਸਟਾਰ ਸੀਮੈਂਟ ਨੂੰ। ਬਹੁਤ ਸਾਰੇ ਰੋਡ ਨੈਟਵਰਕਸ ਨੇ, ਬਹੁਤ ਵੱਡੀਆਂ ਵੱਡੀਆਂ ਨੈਸ਼ਨਲ ਹਾਈਵੇਜ਼ ਨੇ, ਪੁਲ ਨੇ, ਤਾਂ ਸੀਮੈਂਟ ਲੱਗਣਾ ਵਾ। ਸੀਮੈਂਟ ਦਾ ਸਭ ਤੋਂ ਵੱਡਾ ਪਲੇਅਰ ਹੈਗਾ ਵਾ ਸਟਾਰ ਸੀਮੈਂਟ। ਇੱਕ ਤਾਂ ਗੱਲ ਹੋ ਗਈ ਇਹਨਾਂ ਦੀ ਇਹ। ਅਗਲੀ ਹੈਗੀ ਆ, ਇਹ ਆਪਣੀ ਕਪੈਸਿਟੀ ਵਧਾ ਰਹੇ ਆ ਕਾਫੀ ਜ਼ਿਆਦਾ। ਦੇਖੋ, ਉਹੀ ਗੱਲ ਹੋਈ ਨਾ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਕੰਮ ਵਧ ਰਿਹਾ ਵਾ ਤਾਂ ਇਹਨਾਂ ਨੇ ਨਾਲ ਹੀ ਆਪਣੀ ਕਪੈਸਿਟੀ ਵਧਾਉਣੀ ਸ਼ੁਰੂ ਕਰਤੀ। ਹੁਣ ਕਪੈਸਿਟੀ ਵਧਾ ਰਿਹਾ ਦਾ ਮਤਲਬ ਕਿ ਕੰਮ ਵਧੂਗਾ। ਤੇ ਮੇਰੇ ਕੋਲ ਹੈ ਇਹਨਾਂ ਦੇ ਬਾਰੇ ਇੱਕ, ਇਹਨਾਂ ਨੇ ਕੀ ਕੀਤਾ ਰਾਜਸਥਾਨ ਦੇ ਵਿੱਚ ਆ ਕੇ, ਮਤਲਬ ਕੰਪਨੀ ਜ਼ਿਆਦਾ ਫੋਕਸ ਬਿਲਕੁਲ ਪੂਰਬੀ ਭਾਰਤ 'ਚ ਹੀ ਕਰਦੀ ਹੈ, ਬਟ ਬਿਲਕੁਲ ਇੱਧਰ ਰਾਜਸਥਾਨ ਦੇ ਵਿੱਚ ਆ ਕੇ ਇਹਨਾਂ ਨੇ ਇੱਕ, ਮੈਂ ਤੁਹਾਨੂੰ ਪ੍ਰੋਪਰ ਦੱਸਦਾ, ਮੈਂ ਐਵੇਂ ਨਹੀਂ ਬੋਲੂੰਗਾ, ਹਾਂ, ਨਿੰਬੌਲ ਦੇ ਵਿੱਚ ਇੱਕ ਮਾਈਨ ਖਰੀਦੀ ਆ ਕੱਚੇ ਮਾਲ ਦੀ। ਉਹ ਮਾਈਨ ਨੂੰ ਖਰੀਦਣ ਤੋਂ ਬਾਅਦ ਇਹਨਾਂ ਦਾ ਜਿਹੜਾ ਲਾਗਤ ਆ ਉਹ ਕਾਫੀ ਹੱਦ ਤੱਕ ਘਟ ਜਾਣੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਕੱਚਾ ਮਾਲ ਲੱਗਦਾ ਵਾ, ਅੱਡ ਅੱਡ ਚੀਜ਼ਾਂ ਲੱਗਦੀਆਂ ਨੇ, ਉਹ ਇਹਨਾਂ ਨੂੰ ਬਹੁਤ ਸਸਤੇ ਰੇਟ ਦੇ ਉੱਪਰ ਮਿਲ ਜਾਣਾ।
ਜਿਵੇਂ ਕਿ ਪਹਿਲੇ ਦਸ ਰੁਪਈਏ ਦੀ ਚੀਜ਼ ਲੈਂਦੇ ਸੀ, ਤੇਰਾਂ ਦੀ ਵੇਚਦੇ ਸੀ। ਹੁਣ ਉਹ ਜਿਹੜੀ ਦਸ ਰੁਪਏ ਦੀ ਚੀਜ਼ ਆ, ਹੁਣ ਇਹਨਾਂ ਨੂੰ ਉਹਦੀ ਲਾਗਤ ਤਕਰੀਬਨ, ਵੈਸੇ ਹੀ ਦੱਸ ਰਿਹਾ ਐਗਜ਼ਾਮਪਲ ਦੇ ਤੌਰ 'ਤੇ, ਵੀ ਉਹ ਹੁਣ ਪਿਆ ਕਰੂਗੀ ਅੱਠ ਰੁਪਏ ਦੀ, ਤਾਂ ਪ੍ਰੋਫਿਟ ਫਿਰ ਵਧਿਆ। ਤਾਂ ਇਹ ਇੱਕ ਬਹੁਤ ਵੱਡਾ ਇਹਨਾਂ ਦੇ ਲਈ ਉਹ ਸੀਗੀ ਐਕੁਜੀਸ਼ਨ ਜਿਹੜੀ ਇਹਨਾਂ ਨੇ ਰਾਜਸਥਾਨ ਦੇ ਵਿੱਚ ਇਹ ਵਾਲੀ ਕੀਤੀ ਆ। ਨੌ ਸੌ ਸੱਠ ਹੈਕਟੇਅਰ ਦੀ ਇਹ ਜਗ੍ਹਾ ਵਾ, ਨੌ ਸੌ ਸੱਠ ਹੈਕਟੇਅਰ, ਤੇ ਇਹ ਇਹਨਾਂ ਦੇ ਲਈ ਬਹੁਤ ਹੀ ਵੱਡਾ ਹੈ ਕੰਮਕਾਰ। ਸੇਲ ਇਹਨਾਂ ਦੀ ਹੁਣੇ ਵਧੀ ਆ ਦਸ ਪਰਸੈਂਟ ਦੀ, ਰੈਵਨਿਊ ਵਧਿਆ ਵਾ ਇਹਨਾਂ ਦਾ ਪੰਦਰਾਂ ਪਰਸੈਂਟ ਦਾ, ਐਬਿਟਾ ਵਧਿਆ ਵਾ ਤਰਤਾਲੀ ਪਰਸੈਂਟ ਦਾ। ਤੇ ਇਹ ਹੈਗੀ ਆ ਜੀ ਫਿਲਹਾਲ ਦੀ ਇਹਨਾਂ ਦੀ ਗੱਲਬਾਤ। ਇਹ ਹੈ ਮੇਰੀ ਤੀਸਰੀ ਕੰਪਨੀ, ਛੋਟੀ ਕੰਪਨੀ ਆ, ਸਟਾਰ ਸੀਮੈਂਟ ਕੰਪਨੀ ਦਾ ਨਾਮ ਆ। ਤੇ ਬਟ ਗੱਲ ਇਹ ਆ ਕਿ ਇੰਡੀਆ ਦੇ ਪੰਜੇ ਖਿੱਤਿਆਂ ਦੇ ਵਿੱਚੋਂ, ਮੱਧ ਹੋ ਗਿਆ ਤੇ ਆਸੇ-ਪਾਸੇ ਦੇ ਚਾਰੇ ਹੋ ਗਏ, ਪੰਜਾਂ ਦੇ ਵਿੱਚੋਂ ਇੱਕ ਖਿੱਤੇ ਦੀ ਇਹ ਸਭ ਤੋਂ ਵੱਡੀ ਕੰਪਨੀ ਆ ਸਤਾਈ ਪਰਸੈਂਟ ਮਾਰਕੀਟ ਸ਼ੇਅਰ ਦੇ ਨਾਲ। ਬਟ ਇੱਕ ਹੋਰ ਚੀਜ਼ ਆ, ਹੁਣ ਇਹ ਪਿੱਛੇ ਜੇ ਕਿਉਂਕਿ ਰਿਜ਼ਲਟ ਇੱਕਦਮ ਬਹੁਤ ਜ਼ਬਰਦਸਤ ਆਇਆ ਬਹੁਤ ਟਾਈਮ ਬਾਅਦ, ਤਾਂ ਇਹਨਾਂ ਦਾ ਜਿਹੜਾ ਸ਼ੇਅਰ ਪ੍ਰਾਈਸ ਆ ਉਹ ਹੁਣੇ ਪਿੱਛੇ ਜੇ ਕਾਫੀ ਵਧਿਆ ਵਾ। ਤਾਂ ਇਹ ਉਹ ਕੰਪਨੀ ਆ ਜਿਹਨੂੰ ਕੋਈ ਆਪਣੇ ਬਹੁਤ ਲੰਬੇ ਟਾਈਮ ਦੇ ਪੋਰਟਫੋਲੀਓ ਦੇ ਲਈ ਰੱਖ ਸਕਦਾ ਵਾ, ਲੰਬੇ ਟਾਈਮ ਦੇ ਪੋਰਟਫੋਲੀਓ ਲਈ। ਤਾਂ ਵੈਸੇ ਸ਼ੇਅਰ ਪ੍ਰਾਈਸ ਮੈਂ ਅੱਗੇ ਵੀ ਬਹੁਤ ਵਾਰ ਕਿਹਾ, ਕੱਲ੍ਹ ਕਿੱਥੇ ਹੋਊਗਾ, ਸਾਲ ਬਾਅਦ ਕਿੱਥੇ ਹੋਊਗਾ, ਪੰਦਰਾਂ ਸਾਲ ਬਾਅਦ ਕਿੱਥੇ ਹੋਊਗਾ, ਮੈਨੂੰ ਕੋਈ ਉਹਦਾ ਆਈਡੀਆ ਨਹੀਂ ਹੈ। ਤਾਂ ਮੈਂ ਤੁਹਾਨੂੰ ਸਿਰਫ ਕੰਪਨੀ ਇੱਕ ਸੀਮੈਂਟ ਸੈਕਟਰ ਦੀ ਹੋਰ ਦੱਸੀ ਆ ਜਿਹਦਾ ਸ਼ੇਅਰ ਪ੍ਰਾਈਸ ਵੀ ਬਹੁਤ ਜ਼ਿਆਦਾ ਘੱਟ ਆ। ਇਹ ਸੀਗਾ ਜੀ ਅੱਜ ਦਾ ਆਪਣਾ ਵੀਡੀਓ। ਮੈਂ ਤੁਹਾਨੂੰ ਅੱਜ ਤਿੰਨ ਕੰਪਨੀਆਂ ਦੱਸੀਆਂ ਤੇ ਇਹ ਵੀਡੀਓ ਹੁਣ ਇੱਥੇ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਫਿਰ, ਮੈਨੂੰ ਕੁਛ ਨਾ ਕੁਛ ਮਿਲਦਾ ਇਸ ਤਰ੍ਹਾਂ ਦਾ ਵਧੀਆ, ਮੈਂ ਕੁਛ ਕਿਤੋਂ ਖੁਰਚ ਕੇ ਕੱਢ ਕੇ ਲਿਆਉਣਾ, ਫਿਰ ਮੈਂ ਤੁਹਾਨੂੰ ਉਹ ਚੀਜ਼ ਦਿਖਾਊਂਗਾ। ਓਨੇ ਟਾਈਮ ਲਈ ਹੁਣ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ।